ਨੱਸ ਕੇ ਪਕੜ ਉਸਤਾਦ ਕੋਈ, ਨੂਣ ਨੱਸ ਕੇ ਪਕੜ ਉਸਤਾਦ ਕੋਈ, ਜੇ ਤੂੰ ਦੁੱਖ ਜਾਪ ਚੋਂ ਸੁੱਟਣਾ ਈ, ਧੱਸ ਜਾ ਜ਼ਮੀਨ ਵਿੱਚ ਬੀਜ ਬਣ ਕੇ, ਜੇ ਤੂੰ ਬਾਂਗ ਅੰਗੂਰ ਦੇ ਫੁੱਟਣਾ ਈ, ਪਹਿਲਾਂ ਬਣੀ ਮੁਰੀਦ ਜੇ ਪੀਰ ਬਣਨਾ, ਖਾ ਕੁੱਟ ਜੇ ਕਿਸੇ ਨੂੰ ਕੁੱਟਣਾ ਈ, ਕੱਢ ਡੰਡ ਤੇ ਖਾ ਖਰਾਕ ਮੱਲਾ, ਉਹ ਦੇ ਤੂੰ ਝੰਡੀ ਨੂੰ ਖਾੜੇ ਵਿੱਚੋਂ ਪੁੱਟਣਾ ਈ, ਜੇ ਤੂੰ ਝੰਡੀ ਨੂੰ ਖਾੜੇ ਵਿੱਚੋਂ ਪੁੱਟਣਾ ਈ। ਤਾਂ ਖੁਰਾਕਾਂ ਖਾਣੀਆਂ ਪੈਂਦੀਆਂ ਨੇ, ਦੋ ਵਜੇ ਉੱਠ ਕੇ ਡੰਡ ਬੈਠਕਾਂ ਲਾਉਣੀਆਂ ਪੈਂਦੀਆਂ ਨੇ, ਤਾਂ ਕਿਤੇ ਜਾ ਕੇ ਪਹਿਲਵਾਨ ਬਣਿਆ ਜਾਂਦਾ। ਪਹਿਲਵਾਨ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਕਹਿੰਦੇ ਜਿਸ ਦੀ ਪਿਛਲੇ ਚਾਰ ਜਨਮ ਦੀ ਭਗਤੀ ਕੀਤੀ ਹੋਵੇ ਉਹ ਢੱਠਾ ਝੋਟਾ ਬਣਦਾ, ਜਿਹਦੀ ਪਿਛਲੇ ਸੱਤ ਜਨਮ ਦੀ ਭਗਤੀ ਕੀਤੀ ਹੋਵੇ ਉਹ ਪਹਿਲਵਾਨ ਦੀ ਪਦਵੀ ਨੂੰ ਪਾਉਂਦਾ, ਜਿਹਦੀ ਪਿਛਲੇ ਗਿਆਰਾਂ ਜਨਮ ਦੀ ਭਗਤੀ ਕੀਤੀ ਹੋਵੇ ਉਹ ਸੱਪ ਦੀ, ਹਾਂ ਦਰਸ਼ਨ ਪਹਿਲਵਾਨ ਦੇ ਭਰਾਵਾਂ ਵੱਲੋਂ ਪੰਜਾਹ ਪੰਜਾਹ ਰੁਪਈਏ ਚਾਰੇ ਪਹਿਲਵਾਨਾਂ ਦੇ ਲਈ। ਬਹੁਤ ਜਾਨੋ ਬਈ ਝੜੀਆਂ ਲਾਉਂਦੇ ਨੇ ਮਾਂ ਦੇ ਪੁੱਤਾਂ ਤੇ। ਪੰਜਾਹ ਪੰਜਾਹ ਰੁਪਈਏ ਚਾਰੇ ਪਹਿਲਵਾਨਾਂ ਦੇ ਲਈ ਦਰਸ਼ਨ ਪਹਿਲਵਾਨ ਦੇ ਭਰਾਵਾਂ ਵੱਲੋਂ ਇਹ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਜਿਹਦੀ ਪਿਛਲੇ ਸੱਤ ਜਨਮ ਦੀ ਭਗਤੀ ਕੀਤੀ ਹੋਵੇ ਉਹ ਪਹਿਲਵਾਨ ਕੀ ਜਨਮ ਦੀ ਭਗਤੀ ਕੀਤੀ ਹੋਵੇ ਉਹ ਸੱਪ ਦੀ ਮਣੀ, ਸੱਪ ਦੇ ਜਿਹੜੇ ਸੱਪ ਦੀ ਸਿਰ ਵਿੱਚ ਮਣੀ ਹੁੰਦੀ ਹੈ, ਜਿਹਦੀ ਪਿਛਲੇ ਇਕੱਤੀ ਜਨਮ ਦੀ ਭਗਤੀ ਕੀਤੀ ਹੋਵੇ ਉਹ ਸਾਧੂ ਬਣਦਾ, ਸੰਤ ਬਣਦਾ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ, ਕੋਈ ਵੱਡਿਆਂ ਭਾਗਾਂ ਵਾਲੇ ਇਸ ਰਾਹ ਤੇ ਚੱਲਦਾ। ਜਿਹਦੀ ਇੱਕ ਸੌ ਇੱਕ ਜਨਮ ਦੀ ਭਗਤੀ ਕੀਤੀ ਹੋਵੇ ਉਹ ਬ੍ਰਹਮ ਗਿਆਨੀ ਦੀ ਪਦਵੀ ਨੂੰ ਪਾਉਂਦਾ। ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੇ ਕਮਲ ਲੇਪ। ਬ੍ਰਹਮ ਗਿਆਨੀ ਦੀ ਇੱਕ ਸੌ ਇੱਕ ਜਨਮ ਦੀ ਭਗਤੀ ਕੀਤੀ ਹੋਈ ਹੈ। ਇਹ ਬ੍ਰਹਮ ਗਿਆਨੀਆਂ ਦਾ ਜਿਹੜਾ ਇਹ ਸਮਾਗਮ ਹੈ। ਧੰਨ ਧੰਨ ਬਾਬਾ ਗੁੱਦੜ ਸਾਹਿਬ ਮਹਾਰਾਜ ਜੀ ਨੇ ਇਸ ਭੀਖੀ ਦੇ ਵਿੱਚ ਉੱਗਰ ਤਪ ਕੀਤਾ। ਹੋਰ ਵੀ ਟਰਨ ਬਾਈ ਟਰਨ ਸਾਧੂ ਆਉਂਦੇ ਰਹੇ ਨੇ। ਹਾਂਜੀ, ਬੜੀ ਖੁਸ਼ੀ ਦੀ ਗੱਲ ਹੈ। ਮੈਨੂੰ ਸਾਡੇ ਹਰਪ੍ਰੀਤ ਸਿੰਘ ਚਹਿਲ ਸਾਹਿਬ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਬਾਬਾ ਬਾਲਕ ਦਾਸ ਮਹਾਰਾਜ ਜੀ ਦੇ ਜਿਹੜੇ ਸ਼ਾਗਿਰਦ ਨੇ ਬਾਬਾ ਵਿਸ਼ਨੂੰ ਦਾਸ ਜੀ, ਬਾਬਾ ਵਿਸ਼ਨੂੰ ਦਾਸ ਜੀ ਨੇ ਜਲ ਧਾਰਾ ਕੀਤਾ, ਜਲ ਧਾਰਾ ਕੀਤਾ। ਤੇ ਇੱਕ ਵਾਰ ਬਾਬਾ ਜੀ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰ ਦਿਓ। ਬਈ ਦੇਖੋ, ਪਰਸੋਂ ਮੀਂਹ ਪਿਆ, ਪਰਸੋਂ ਬੜਾ ਮੀਂਹ ਪਿਆ। ਮੇਰੇ ਬੈੱਡ ਦੇ ਕੋਲ ਇੱਕ ਹਰ ਰੋਜ਼ ਸੱਤ ਸਾਢੇ ਸੱਤ ਵਜੇ ਇੱਕ ਚਿੜੀ ਆਉਂਦੀ ਸੀ, ਉਹਨੂੰ ਮੈਂ ਉੱਥੇ ਪਾ ਦਿੰਦਾ ਸੀ ਸਾਰਾ ਮਾਲ ਮੂਜੇ ਦਾ, ਆ ਕੇ ਚੁਗੀ ਜਾਂਦੀ, ਡਰਦੀ ਨਹੀਂ ਸੀ ਮੇਰੇ ਕੋਲੋਂ। ਤੇ ਦੂਏ ਦਿਨ ਵਿਚਾਰੀ ਆਈ ਨਹੀਂ, ਮੈਨੂੰ ਬੜਾ ਫਿਕਰ ਲੱਗਿਆ। ਮਹਾਂ ਵਿਚਾਰੀ ਨੇ ਪਤਾ ਨਹੀਂ ਕਿੱਥੇ ਆਪਦਾ ਦਿਨ ਕੱਢਿਆ ਹੋਊ। ਉਹ ਤੇ ਦੂਏ ਦਿਨ ਸ਼ਾਮ ਨੂੰ ਆ ਗਈ, ਫਿਰ ਮੈਨੂੰ ਖੁਸ਼ੀ ਹੋ ਗਈ, ਉਹ ਵੀ ਬਚ ਗਈ ਵਿਚਾਰੀ। ਦੇਖੋ ਜਿਹੜੇ ਜਾਨਵਰ ਨੇ ਉਹ ਕਿਵੇਂ ਕੱਟਦੇ ਨੇ ਹਨੇਰੀਆਂ ਦੇ ਵਿੱਚ, ਤੇ ਬਾਬਾ ਜੀ ਦੇਖੋ ਕਿੰਨਾ ਜਲਧਾਰਾ ਕਰਦੇ ਨੇ। ਵੀ ਕੋਈ ਤਪੱਸਿਆ ਮਿੱਤਰੋ, ਜਿਸ ਨਗਰ ਦੇ ਵਿੱਚ ਮਹਾਂਪੁਰਸ਼ ਤਪੱਸਿਆ ਕਰਨ ਉਹ ਨਗਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਨੇ। ਇੱਕ ਵਾਰ ਬਾਬਾ ਵਿਸ਼ਨੂੰ ਦਾਸ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜਿਨ੍ਹਾਂ ਨੇ ਇੱਥੇ ਜਲਧਾਰਾ ਕੀਤਾ, ਤਪੱਸਿਆ ਕੀਤੀ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਹਾਂ, ਗੱਗੀ ਮਿਸਤਰੀ ਵੱਲੋਂ ਪੰਜਾਹ ਰੁਪਈਆ ਘੁੱਗੀ ਭਲਵਾਨ ਦੇ ਲਈ ਆਪਣੀ ਕਲਾ ਦਾ ਪ੍ਰਦਰਸ਼ਨ ਕਰਕੇ ਦਿਖਾਓ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਹਾਂ, ਦਸ ਮਿੰਟ ਕੁਸ਼ਤੀ ਦੇ ਬਾਕੀ ਜੀ, ਦਸ ਮਿੰਟ ਹੋ ਗਏ ਜੀ। ਵਾਹ ਵੀ ਵਾਹ। ਬਾਈ ਦੇਖੋ ਵੀਰੋ, ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਮੈਂ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ। ਪਹਿਲਾਂ ਮੈਂ ਭਲਵਾਨੀ ਵੀ ਕੀਤੀ ਹੈ, ਮੇਰੇ ਪਿਤਾ ਜੀ ਵੀ ਬਹੁਤ ਵੱਡੇ ਭਲਵਾਨ ਹੋਏ ਨੇ, ਅੱਜ ਮੇਰੇ ਬੇਟੇ ਵੀ ਭਲਵਾਨੀ ਕਰਦੇ ਨੇ, ਮੇਰੀ ਤੀਸਰੀ ਪੀੜ੍ਹੀ ਆ ਗਈ ਭਲਵਾਨੀ ਦੇ ਵਿੱਚ। ਕਈ ਤਾਂ ਜਿਹੜੇ ਦਰਸ਼ਕ ਵੀ ਨੇ ਮੈਨੂੰ ਜਾਣਦੇ ਨੇ, ਕਈ ਮੇਰੇ ਵੀਰ ਜਿਹੜੇ ਨਹੀਂ ਜਾਣਦੇ, ਮੈਂ ਤੁਹਾਨੂੰ ਆਪਣਾ ਐਡਰੈਸ ਦੱਸਣ ਜਾ ਰਿਹਾ। ਮੇਰਾ ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਧੂਰੀ ਲੱਗਦਾ ਥਾਣਾ। ਜੇ ਕੋਈ ਆਵੇ ਜ਼ਿਲ੍ਹੇ ਮੇਰੇ ਵਿੱਚ ਮਿਲ ਕੇ ਸਾਨੂੰ ਜਾਣਾ। ਨਾਮ ਮੇਰਾ ਨਾਜਰ ਸਿੰਘ ਪਹਿਲਵਾਨ, ਪਿੰਡ ਢਢੋਗਲ ਖੇੜੀ, ਦੱਸਦਾ ਖਾਸ ਟਿਕਾਣਾ। ਬਈ ਹੋਕਾ ਦੇ ਚੱਲਿਆ ਮਿੱਤਰੋ, ਮਿਲੇ ਬਿਨਾਂ ਨਹੀਂ ਆਣਾ, ਹੋਕਾ ਦੇ ਚੱਲਿਆ ਮਿਲੇ ਬਿਨਾਂ ਨਹੀਂ ਆਣਾ। ਜੇ ਕਮੈਂਟਰੀ ਵਧੀਆ ਲੱਗਿਆ ਫਿਰ ਮੈਂ ਤਾੜੀ ਮਾਰ ਕੇ ਮੇਰੀ ਹੌਸਲਾ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ ਸਾਰੀ ਸੰਗਤ ਦਾ। ਬਹੁਤ ਵਧੀਆ। ਦੇਖੋ ਜਿਹੜੇ ਮੇਰੇ ਵੀਰਾਂ ਨੇ ਸਾਡੇ ਬੋਲਾਂ ਦਾ ਮਾਣ ਕੀਤਾ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਗੋਲੂ ਪਹਿਲਵਾਨ ਜੀ, ਉਹਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਹਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ, ਇਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਭੀਖੀ ਦਾ ਮੇਲਾ ਆਉਂਦਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਇਹ ਕੁਸ਼ਤੀ ਜਿੱਤ ਪ੍ਰਾਪਤ ਕਰਦਾ। ਕਹਿੰਦਾ ਰਗੜ ਰਗੜ ਕੇ ਜਿਹੜੇ ਵੀ ਨਿੱਤ ਪੀਣ ਬਦਾਮਾਂ ਨੂੰ, ਡੰਡ ਪੇਲਦੇ ਰਹਿੰਦੇ ਸੂਰਮੇ ਸੁਬਾਹ ਤੇ ਸ਼ਾਮਾਂ ਨੂੰ, ਰੱਜ ਲੇਡੀ ਲਾਉਣ ਦੇ ਮੱਥਾ ਨਾਲ ਤੂਫਾਨਾਂ ਦੇ, ਔਰ ਝੰਡੀਆਂ ਚੱਕ ਕੇ ਤੁਰਦੇ ਉਹੀ ਬਈ ਵਿੱਚ ਮੈਦਾਨਾਂ ਦੇ, ਔਰ ਝੰਡੀਆਂ ਚੱਕ ਕੇ ਤੁਰਦੇ ਉਹੀ ਵਿੱਚ ਮੈਦਾਨਾਂ ਦੇ। ਦੇਖੋ ਕਿਹੜਾ ਪਹਿਲਵਾਨ ਝੰਡੀ ਦੀ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਬਹੁਤ ਵਧੀਆ ਕੁਸ਼ਤੀ। ਆ ਗੱਗੀ ਮਿਸਤਰੀ ਸਾਹਿਬ ਜੀ ਵੱਲੋਂ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੇਟੀ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਗੱਗੀ ਮਿਸਤਰੀ ਸਾਹਿਬ ਜੀ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ। ਕਹਿੰਦਾ ਭੱਜਣ ਦੇ ਵਿੱਚ ਮਿਲਖਾ ਸਿੰਘ ਨੂੰ ਦੁਨੀਆ ਜਾਣਦੀ, ਝੰਡੀ ਦੇ ਵਿੱਚ ਕੁਸ਼ਤੀ ਰਹੀ ਹੈ, ਝੰਡੀ ਦੇ ਵਿੱਚ ਵਾਹ ਜੀ ਵਾਹ। ਇੱਧਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਸਾਡੇ ਨਗਰ ਦੀ ਜਿੰਦ ਜਾਨ ਸਰਦਾਰ ਹਰਪ੍ਰੀਤ ਸਿੰਘ ਜੀ ਚਹਿਲ ਸਾਹਿਬ। ਆਇਓ ਜੀ, ਦੋ ਮਿੰਟ ਕਦਮਾਂ ਚੱਲ ਕੇ। ਲਾ ਜੀ, ਇਹ ਨੇ ਸਰਦਾਰ ਹਰਪ੍ਰੀਤ ਸਿੰਘ ਜੀ ਚਹਿਲ ਸਾਹਿਬ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ, ਅੱਗੇ ਆ ਜਾਓ ਮਹਾਰਾਜ, ਆ ਇਕਵੰਜਾ ਹਜ਼ਾਰ ਰੁਪਈਆ ਆਪਣੀ ਨੇਕ ਕਮਾਈ ਦੇ ਵਿੱਚੋਂ ਯੋਗਦਾਨ ਪਾਇਆ। ਜੇ ਵਧੀਆ ਵੀ ਉਦਮ ਕਰ ਰਹੇ ਨੇ ਫਿਰ ਇਹਨਾਂ ਦੇ ਨਾਂ ਤੇ ਵੀ ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਧੰਨਵਾਦ ਜੀ ਸਰਦਾਰ ਹਰਪ੍ਰੀਤ ਸਿੰਘ ਜੀ ਚਹਿਲ ਸਾਹਿਬ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੇ ਵੱਡੇ ਯੋਗਦਾਨ ਪਾਏ ਨੇ। ਬਾਈ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਚਹਿਲ ਐਮਸੀ ਸਾਹਿਬ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਸੁਖਦੇਵ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਛਾ ਠੀਕ ਹੈ ਜੀ, ਜਗਤਾਰ ਸਿੰਘ ਜੀ ਇਹਨਾਂ ਦੇ ਵੱਡੇ ਭਰਾ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਕੌਣ, ਕੀ ਨਾਮ ਤੁਹਾਡਾ? ਲਓ ਜੀ, ਸਰਦਾਰ ਜਗਸੀਰ ਸਿੰਘ ਜੀ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੈਂਟਰੀ ਤੋਂ ਖੁਸ਼ ਹੋ ਕੇ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਤੇ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਨੇਕ ਕਮਾਈਆਂ 'ਚ ਵਾਧਾ ਕਰੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਵਾਹ ਜੀ ਵਾਹ,
ਮਹਾਰਾਜ, ਇਹਨੂੰ ਇੱਧਰ ਵੀ ਕਰ ਲਾ, ਉੱਧਰ ਹੀ ਹੈ, ਉੱਧਰ ਹੀ ਉੱਧਰ ਹੀ ਫਿਰਦੇ ਨੇ।
ਹੋ ਗਏ ਪੂਰੇ? ਵਾਹ ਜੀ ਵਾਹ।
ਹੋਰ ਥੋੜਾ ਜਿਹਾ ਇੱਥੇ ਵੀ ਘੁਮਾ ਯਾਰ ਕਦੇ ਸਾਰੇ ਪਾਸੇ।
ਬਈ ਮਿੱਤਰੋ ਦੇਖੋ, ਦਸਵੇਂ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ, ਦੋ ਮਿੰਟ ਬਾਕੀ ਜੀ। ਛੇਵੇਂ ਪਾਤਸ਼ਾਹ ਜੀ ਨੇ ਕਿਹਾ ਇਸਤਰੀ ਮਾਨ, ਹਾਂ ਵੀ ਦਾਅ ਲਾਓ ਭਲਵਾਨ ਜੀ, ਫੜਨ ਕਰੋ। ਇਸਤਰੀ ਮਾਨ ਪੁੱਤਰ ਨਿਸ਼ਾਨ ਦੌਲਤ ਗੁਰ ਜਾਨ। ਜਿਹੜੀ ਦੌਲਤ ਹੈ ਇਹਦੇ ਨਾਲ ਗੁਜ਼ਾਰਾ ਹੁੰਦਾ। ਕਹਿੰਦਾ ਆ ਬੱਲੇ ਆ ਬਾਹ ਤੇਰੇ ਜੰਦ ਕਿੰਨੇ ਜ਼ੋਰ ਲੱਗ ਰਹੇ, ਬੱਲੇ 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 ਬੱਲੇ, ਵਾਹ ਬਈ ਵਾਹ। ਬਈ ਦਾ ਪੇਚ ਵਾਲੀ ਕੁਸ਼ਤੀ ਕਰਕੇ ਦਿਖਾਓ। ਸਾਡੇ ਹਰਪ੍ਰੀਤ ਸਿੰਘ ਜੀ ਕਹਿੰਦੇ ਵੀ ਦਾ ਪੇਚ ਵਾਲੀ ਕੁਸ਼ਤੀ ਕਰਕੇ ਦਿਖਾਓ। ਜਿੰਨੀ ਬੱਤੇ ਸੰਗਤ ਪਹੁੰਚੀ ਹੈ, ਦਰਸ਼ਕ ਵੀਰੋ, ਇਹ ਨਾ ਕਹੋ ਵੀ ਸਾਡਾ ਸਮਾਂ ਬਰਬਾਦ ਹੋਇਆ। ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ, ਇੱਕ ਇੱਕ ਪਲ ਤੁਹਾਡਾ ਰੱਬੀ ਕਿਤਾਬ ਦੇ ਨਾਲ ਦਰਜ ਹੋਇਆ, ਕਿਉਂਕਿ ਦੁਆਪਰ ਯੁੱਗ ਦੇ ਅਵਤਾਰ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਗੀਤਾ ਦੇ ਵਿੱਚ ਲਿਖਿਆ ਵੀ ਜੇ ਤੁਸੀਂ ਕਲਯੁੱਗ ਦੇ ਵਿੱਚ ਮੇਰੇ ਦਰਸ਼ਨ ਕਰਨੇ ਹੋਣ ਤਾਂ ਤਿੰਨ ਰੂਪ ਦੇ ਵਿੱਚ ਤੁਸੀਂ ਮੇਰੇ ਦਰਸ਼ਨ ਕਰ ਸਕਦੇ ਹੋ। ਜਦੋਂ ਲਾੜਾ ਸਿਹਰੇ ਬੰਨ ਕੇ ਜੰਨ ਚੜ੍ਹਦਾ ਹੋਵੇ, ਉਦੋਂ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਗਊਆਂ ਦੇ ਬੱਗ ਦੇ ਵਿੱਚ ਢੱਠਾ ਜਾਂਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਅਖਾੜੇ ਦੇ ਵਿੱਚ ਪਹਿਲਵਾਨ ਜੱਟੀਆਂ ਸੱਟੀਆਂ ਨਾਲ ਲੰਗੋਟਾ ਪਾ ਕੇ ਮੱਲਯੁੱਧ ਕਰਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਅੱਜ ਤੁਸੀਂ ਗੁਰੂਆਂ ਪੀਰਾਂ ਫਕੀਰਾਂ ਦੇ ਦਰਸ਼ਨ ਕਰ ਰਹੇ ਹੋ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸੁਖਦੇਵ ਸਿੰਘ ਜੀ, ਤੁਸੀਂ ਵੀ ਸਾਂਝੀ ਕਰ ਲਓ, ਕੋਈ ਗੱਲ ਨਹੀਂ। ਆ ਜਾਓ ਸੁਖਦੇਵ ਸਿੰਘ ਜੀ, ਤੁਸੀਂ ਵੀ ਆ ਜਾਓ, ਆ ਜਾਓ, ਕੋਈ ਨਹੀਂ, ਠੀਕ ਹੈ ਜੀ। ਤੁਹਾਨੂੰ ਸੁਖਦੇਵ ਸਿੰਘ ਜੀ ਕਈ ਵਾਰ ਬੁਲਾਰੇ ਤੇ ਹੋ ਜਾਂਦਾ ਵੀ ਸਾਡਾ ਨਹੀਂ ਨਾਂ ਲੈਤਾ ਜੀ। ਹਾਂ, ਕਈ ਵਾਰ ਸਾਨੂੰ ਵੀ। ਹਾਂ, ਦੋਵੇਂ ਪ੍ਰਧਾਨ ਸਾਹਿਬ ਜੀ ਸਾਡੇ, ਆ ਜਾਓ ਦੋ ਮਿੰਟ ਬਸ, ਇੱਥੇ ਇੱਥੇ ਤੁਸੀਂ ਇਕੱਲੇ ਆ ਜਾਓ, ਕੋਈ ਨਹੀਂ ਇੱਥੇ, ਚਲੋ ਆ ਜਾਓ, ਕੋਈ ਨਹੀਂ। ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਵੀ ਵਧੀਆ ਮਾਨ ਸਨਮਾਨ ਕੀਤਾ, ਕਿਉਂਕਿ ਹਾਂ ਮੈਨੂੰ ਹਰਪ੍ਰੀਤ ਨੇ ਪਹਿਲਾਂ ਹੀ ਤੁਹਾਡੇ ਨਾਂ ਲਿਖ ਕੇ ਦਿੱਤੇ ਸੀ ਵੀ ਉਹਨਾਂ ਨੇ ਵੀ ਆਉਣੇ। ਇਹਨਾਂ ਸਾਡੇ ਸੁਖਦੇਵ ਸਿੰਘ ਜੀ ਪ੍ਰਧਾਨ ਸਾਹਿਬ, ਇਹਨਾਂ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰਦੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ। ਇੱਧਰ ਸਾਡੇ ਹਰਪ੍ਰੀਤ ਸਿੰਘ ਜੀ, ਚਹਿਲ ਸਾਹਿਬ ਜੀ, ਸਾਰੇ ਸਾਡੇ ਨਗਰ ਦਾ ਮਾਣ ਨੇ, ਦੋਨੇ ਮਹਾਨ ਸ਼ਖਸੀਅਤਾਂ ਨੇ, ਰਲ ਮਿਲ ਕੇ ਕੁਸ਼ਤੀ ਦੰਗਲ ਕਰਵਾਓ, ਕਿਉਂਕਿ ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ। ਆਪ ਸਮਾਂ ਹੋ ਗਿਆ ਜੀ, ਹੁਣ ਦੱਸੋ ਗੋਲੂ ਭਲਵਾਨ ਜੀ। ਬਸ ਠੀਕ ਹੈ ਜੀ।
ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਦੋਨੇ ਪਹਿਲਵਾਨਾਂ ਦਾ। ਗੇੜਾ ਲਾਓ ਭਲਵਾਨ ਜੀ, ਪੰਜ ਮਿੰਟ ਕੁਸ਼ਤੀ ਬਾਕੀ ਚੁੱਪ ਨਹੀਂ, ਗੇੜਾ ਲਾ ਲਓ ਭਲਵਾਨ ਤੁਸੀਂ। ਹਾਂ, ਸੰਗਤ ਠੀਕ ਹੈ ਜੀ, ਕੁਸ਼ਤੀ ਵਧੀਆ ਹੋਈ ਹੈ, ਕੋਈ ਗੱਲ ਨਹੀਂ ਜੀ। ਦੇਖੋ ਜ਼ੋਰ ਲੱਗੇ ਨੇ। ਜੇ ਇੱਕ ਮੇਰੀ ਗੱਲ ਸੁਣ ਲਓ, ਜੇ ਅਸੀਂ ਕੁਸ਼ਤੀ ਆਰ ਪਾਰ ਕਰਾਉਣੀ ਹੁੰਦੀ, ਇੱਕ ਨੂੰ ਮਾੜੇ ਨੂੰ ਤਕੜੇ ਨਾਲ ਲਾ ਦਿੰਦੇ। ਕੋਈ ਮਾੜੇ ਤਕੜੇ ਨਾਲ ਅਸੀਂ ਕੁਸ਼ਤੀ ਲਾਈ, ਇਹ ਕੁਸ਼ਤੀ ਬਰਾਬਰ ਦੀ ਹੈ। ਤੁਸੀਂ ਗੇੜਾ ਲਾਓ ਭਲਵਾਨ ਜੀ, ਮੇਰੇ ਕੋਲ ਪੈਸੇ ਨੇ, ਤੁਹਾਡੇ ਬਾਅਦ ਦਊਂਗਾ, ਬਾਅਦ 'ਚ ਮੈਂ ਤੁਹਾਨੂੰ ਪੈਸੇ ਵੰਡ ਕੇ ਦਊਂਗਾ, ਤੁਸੀਂ ਉਹਨਾਂ ਨੂੰ ਹਟ ਲੈਣ ਦਿਓ, ਪਹਿਲਾਂ ਗੇੜਾ ਲਾਓ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਸੁਖਦੇਵ ਸਿੰਘ ਜੀ ਪ੍ਰਧਾਨ ਸਾਹਿਬ, ਹਰਪ੍ਰੀਤ ਸਿੰਘ ਜੀ ਗੱਦੀ ਮਿਸਤਰੀ ਸਾਹਿਬ ਜੀ, ਸਾਡੇ ਦਰਸ਼ਨ ਦਰਸ਼ਨ ਐਮਸੀ ਸਾਹਿਬ ਜੀ, ਸ਼੍ਰੇਸ਼ ਐਮਸੀ ਸਾਹਿਬ ਜੀ, ਪ੍ਰੇਮ ਕੁਮਾਰ ਜੀ ਐਮਸੀ ਸਾਹਿਬ, ਬਾਬਾ ਸੁਖਰਾਜ ਸਿੰਘ ਜੀ ਐਮਸੀ ਸਾਹਿਬ। ਆਹ ਦੇਖੋ ਭਰਾ ਜੀ ਅੰਦਰ ਇੱਧਰ ਮਰ ਜਾਓ। ਹਾਂ, ਟੈਣੀ ਰਿਸ਼ੀ ਜੀ ਐਮਸੀ ਸਾਹਿਬ, ਮਨੀ ਜੈਲਦਾਰ ਜੀ ਕੈਨੇਡਾ, ਕਾਲਾ ਪੰਡ ਸੈਕਟਰੀ ਜੀ, ਬਿੱਲੂ ਡੀਲਰ ਸਾਹਿਬ ਜੀ, ਇਹਨਾਂ ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਰਲ ਮਿਲ ਕੇ ਬਹੁਤ ਵਧੀਆ ਕੁਸ਼ਤੀ ਦੰਗਲ ਕਰਵਾਇਆ। ਗੁਰਬਾਣੀ ਦੇ ਅਨੁਸਾਰ ਸੁਣਤੇ ਪਨੀਤ ਕਹਤੇ ਪਵਿੱਤ ਸਤਿਗੁਰ ਹੈ ਭਰਪੂਰੇ। ਕਹਿੰਦੇ ਜਿੱਥੇ ਰੱਬ ਦੀ ਗੱਲ ਹੁੰਦੀ ਹੋਵੇ, ਜਿੱਥੇ ਸਤ ਸੰਗ ਹੁੰਦੀ ਹੋਵੇ, ਉੱਥੇ ਉੱਥੇ ਸੁਣਨ ਵਾਲੇ ਵੀ ਪਵਿੱਤਰ ਹੁੰਦੇ ਨੇ, ਸੁਣਾਉਣ ਵਾਲੇ ਵੀ ਪਵਿੱਤਰ ਹੋ ਜਾਂਦੇ ਨੇ। ਬਈ ਹਰਪਾਲ ਕੱਤਰੀ, ਹਰਪਾਲ ਕੱਤਰੀ ਜੀ ਡਿਊ ਯੂਟਿਊਬਰ, ਇਹ ਵੀ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਵੀਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਇਹ ਨਗਰ ਚੋਂ ਵੀ ਬਹੁਤ ਵਧੀਆ ਤਨ ਮਨ ਧਨ ਕਰਕੇ ਸੇਵਾ ਕਰਦੇ ਨੇ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਹਿਲਵਾਨ ਗੇੜਾ ਲਾ ਰਹੇ ਨੇ। ਸੰਗ ਹਲਪਾਲ ਹਰਪਾਲ ਕੱਤਰੀ ਜੀ ਉਰਫ ਕੱਦੂ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਵਾਹ ਜੀ ਵਾਹ। ਲਓ ਜੀ, ਸਰਦਾਰ ਹਰਪ੍ਰੀਤ ਸਿੰਘ ਜੀ ਚਹਿਲ, ਸੁਪੁੱਤਰ ਸਰਗਵਾਸੀ ਸਰਦਾਰ ਯਾਦਵਿੰਦਰ ਸਿੰਘ ਜੀ ਚਹਿਲ, ਸਾਬਕਾ ਪ੍ਰਧਾਨ ਨਗਰ council Bhikhi, council ward number ਬਾਰਾਂ ਭੀਖੀ, ਸ਼੍ਰੋਮਣੀ ਅਕਾਲੀ ਦਲ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦਫ਼ਤਰ ਐਚ ਆਰ ਵੈਨਸ ਨੇੜੇ ਬੱਸ ਸਟੈਂਡ ਭੀਖੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਹਿਤਾ ਚੌਂਕ ਭੀਖੀ ਮਾਨਸਾ, ਮਹਿਤਾ ਚੌਂਕ ਵੀ ਲੱਗਦਾ ਉਰੇ ਜੀ। ਵਾਹ ਜੀ ਵਾਹ, ਬਹੁਤ ਵਧੀਆ। ਦੇਖੋ ਕੁਛ ਜਿੰਨੀ ਵੀ ਇੱਥੇ ਸੰਗਤ ਪਹੁੰਚਿਆ, ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਹੁਣ ਮੇਲਾ ਮੇਲੀਆਂ ਦਾ, ਯਾਰਾ ਵੇਲੀਆਂ ਦਾ, ਪੈਸਾ ਧੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਬਣਿਆ। ਆ ਜਾਓ ਭਰਾ ਜੀ ਅੱਗੇ। ਲਾ ਜੀ ਕੱਲ ਬਾ ਖੜ ਜਾਓ ਬਸ। ਲਾ ਜੀ, ਨਰਾਇਣ ਪਹਿਲਵਾਨ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਹੁਣ ਆਪਾਂ ਸਾਰਿਆਂ ਨੇ ਬਾਬਾ ਗੁੱਦੜ ਸਾਹਿਬ ਮਹਾਰਾਜ ਨੂੰ ਲਾ ਕੇ ਆਪੋ ਆਪਣੇ ਘਰਾਂ ਨੂੰ ਜਾਣਾ। ਦੋ ਹਜ਼ਾਰ ਸਤਾਈ ਦੇ ਵਿੱਚ ਵਾਅਦਾ ਕਰਕੇ ਵੀ ਆਪਾਂ ਇੱਥੇ ਇਕੱਠੇ ਹੋਈਏ, ਕਿਉਂਕਿ ਕੋਈ ਜਨਵਰੀ ਜਾਂਦਾ, ਕੋਈ ਫਰਵਰੀ ਜਾਂਦਾ, ਕੋਈ ਹਾੜੀ ਜਾਂਦਾ, ਕੋਈ ਸਾਉਣੀ ਜਾਂਦਾ। ਵਾਹਿਗੁਰੂ ਸਾਰਿਆਂ ਨੂੰ ਮਾਣ ਬਖਸ਼ੇ, ਉਦਮ ਬਖਸ਼ੇ, ਘਰ ਵਿੱਚ ਦੁੱਧ ਪੁੱਤ ਦਾ ਵਾਧਾ ਰੱਖੇ, ਲੰਬੀਆਂ ਉਮਰਾਂ ਬਖਸ਼ੇ। ਅਗਲੇ ਸਾਲ ਆਪਾਂ ਨੇ ਇਕੱਤਰ ਹੋ ਕੇ ਫੇਰ ਇਹ ਕੁਸ਼ਤੀ ਦੰਗਲ ਆਨੰਦ ਮਾਣਨਾ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਭ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਾਂ, ਮਨੀ ਜੈਲਦਾਰ ਸਾਹਿਬ ਜੀ ਕੈਨੇਡਾ, ਮਨੀ ਸਾਹਿਬ ਵੀ ਭਾਈ ਤੇਰਾ ਧੰਨਵਾਦ, ਤਾਂ ਆਪਣੀ ਨੇਕ ਕਮਾਈ ਸਫਲੀ ਕੀਤੀ ਆ। ਮਨੀ ਜੈਲਦਾਰ ਸਾਹਿਬ ਜੀ ਕੈਨੇਡਾ, ਅਗਲੇ ਸਾਲ ਫੇਰ ਯੋਗਦਾਨ ਬੋਲਦੇ ਆ ਜੀ ਅਗਲੇ ਸਾਲ ਦਾ। ਲਓ ਜੀ, ਮਨੀ ਜੈਲਦਾਰ ਸਾਹਿਬ ਜੀ ਅਗਲੇ ਕਹਿ ਅਗਲੇ ਸਾਲ ਕਹਿੰਦੇ ਇਸ ਤੋਂ ਵੀ ਵੱਧ ਕੇ ਯੋਗਦਾਨ ਪਾਵਾਂਗੇ। ਇੱਕ ਵਾਰ ਮਨੀ ਜੈਲਦਾਰ ਸਾਹਿਬ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰ ਦਿਓ। ਪੰਜ ਚਾਰ ਹਜ਼ਾਰ ਰੁਪਇਆ ਵਧਾਉਣਾ ਜੀ ਅਗਲੇ ਸਾਲ ਆਪਾਂ ਨੇ। ਧੰਨਵਾਦ ਜੀ। ਆ ਮਨੀ ਜੈਲਦਾਰ ਸਾਹਿਬ ਜਿਨ੍ਹਾਂ ਨੇ ਗਿਆਰਾਂ ਗਿਆਰਾਂ ਦੀਆਂ ਝੰਡੀਆਂ ਮੰਨ ਕੇ ਆਪਣੀ ਨੇਕ ਕਮਾਈ ਸਫਲੀ ਕੀਤੀ। ਆਏ ਸਾਹਿਬ। ਲਾ ਜੀ, ਗੱਗੀ ਮਿਸਤਰੀ ਸਾਹਿਬ ਜੀ ਕਹਿੰਦੇ ਦਸ ਹਜ਼ਾਰ ਰੁਪਇਆ ਦੋ ਹਜ਼ਾਰ ਸਤਾਈ ਦੇ ਵਿੱਚ ਮੇਰੇ ਵੱਲੋਂ। ਠੀਕ ਹੈ ਜੀ ਪ੍ਰਧਾਨ ਸਾਹਿਬ, ਜ਼ੋਰਦਾਰ ਤਾੜੀ ਮਾਰੋ ਜੀ ਗੱਗੀ ਮਿਸਤਰੀ ਸਾਹਿਬ ਦੇ ਨਾਂ ਤੇ, ਜਿਨ੍ਹਾਂ ਵੱਲੋਂ ਅਗਲੇ ਸਾਲ ਜੋ ਕਿ ਦਸ ਹਜ਼ਾਰ ਰੁਪਇਆ ਨੂੰ ਨੇਕ ਕਮਾਈ ਦੇ ਉਹ ਸਫਲਾ ਕਰਨਾ ਜੀ। ਧੰਨ ਸਿੰਘ ਜੀ ਲੰਬੜਦਾਰ ਸਾਹਿਬ, ਸਰਦਾਰ ਧੰਨ ਸਿੰਘ ਜੀ ਲੰਬੜਦਾਰ ਸਾਹਿਬ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਪ੍ਰਧਾਨ ਸਾਹਿਬ ਜੀ, ਤੁਸੀਂ ਵੀ ਦੱਸੋ ਹੁਣ ਅਗਲੇ ਸਾਲ ਕਿੰਨੇ ਬੋਲੀਏ? ਨਹੀਂ। ਲਓ ਜੀ, ਸਰਦਾਰ ਹਰਪ੍ਰੀਤ ਸਿੰਘ ਜੀ ਚਹਿਲ ਸਾਹਿਬ, ਉਹ ਵੀ ਕਹਿੰਦੇ ਅਗਲੇ ਸਾਲ ਇਕਵੰਜਾ ਹਜ਼ਾਰ ਰੁਪਏ ਦਾ ਵੱਡਾ ਯੋਗਦਾਨ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੱਡਾ ਦੰਗਲ ਹੁੰਦਾ ਜਾ ਰਿਹਾ। ਸੁਣਾ ਦਿਓ ਭਲਵਾਨ ਜੀ। ਲਓ ਜੀ, ਦੋਨੇ ਪਹਿਲਵਾਨਾਂ ਦੀ ਬੜੀ ਤਕੜੀ ਕੁਸ਼ਤੀ ਹੋਈ ਹੈ। ਸਾਊਂਡ ਵਾਲੇ ਵੀਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮਿੱਤਰਾ, ਸਾਊਂਡ ਤੇਰਾ ਬਹੁਤ ਵਧੀਆ। ਕਿਸੇ ਮੇਰੇ ਵੀਰ ਨੇ ਜੋ ਕਿ ਵਿਆਹ ਸ਼ਾਦੀ ਦੇ ਵਿੱਚ ਜਾਂ ਕਿਤੇ ਭੋਗ ਤੇ ਲੋੜ ਹੋਵੇ ਤਾਂ ਸਾਊਂਡ ਬਹੁਤ ਵਧੀਆ। ਸਾਊਂਡ ਵਾਲਿਆ ਕਰਾਂ ਕੀ ਸਿਫਤ ਤੇਰੀ।